ਕਹਿੰਦੇ ਜੀ ਤੁਹਾਡੀ ਕੌਫੀ 'ਚ ਕਾਕਰੋਚ ਨੇ, ਔਰ ਸਰਕਾਰ ਵੀ ਅਲਾਉ ਕਰਦੀ ਹੈ ਕਿ ਜਿੰਨਾ ਵੀ weight ਆ ਕੌਫੀ ਦਾ, 10% ਤੱਕ ਕਾਕਰੋਚ ਪੀਸ ਦਿਓ ਵਿੱਚ ਹੀ। ਇੰਟਰਨੈਟ ਭਰਿਆ ਪਿਆ ਜੀ, ਮੈਨੂੰ ਵੀ ਇਨਬਾਕਸ ਭਰਤਾ ਕਿ ਇਹਦੇ ਤੇ ਚਾਨਣਾ ਪਾਓ ਜੀ। ਕੱਲ੍ਹ ਤੱਕ ਜਿਹੜੀ ਕੌਫੀ ਨੂੰ ਹੀਰੋ ਬਣਾਇਆ ਜਾਂਦਾ ਸੀ ਕਿ ਤੁਹਾਡਾ ਫੈਟੀ ਲਿਵਰ ਠੀਕ ਕਰ ਦੂਗੀ ਜੀ, ਬੁਲਟ ਕੌਫੀ ਲਓ ਜੀ, ਸਟਿਮੂਲੈਂਟ ਬਹੁਤ ਵਧੀਆ ਜੀ, PCOD ਤੱਕ ਠੀਕ ਕਰ ਦੇਗੀ, ਅੱਜ ਉਹ ਕਹਿੰਦੇ ਜੀ ਸਾਨੂੰ ਨਾਨ ਵੈਜ ਬਣਾਤਾ ਜੀ, ਧਰਮ ਵੀ ਭ੍ਰਿਸ਼ਟ ਕਰਤਾ ਸਾਡਾ। ਸੁਣੋ ਆ ਜੋ ਵੀਡੀਓਜ਼ ਚਰਚਾ 'ਚ ਨੇ।
कॉफी में आपको पता है 10% कॉकरोच होते ही होते हैं। कॉफी एक ऐसी चीज है, 10% सरकारी रूप से FDA, जो अमेरिका की सबसे बड़ी एजेंसी है फूड को रेगुलेट करने के लिए, 10% कॉकरोचेस कॉफी के अंदर में ऑफिशियली अलाउड है।
इंडियंस की कॉफी में कॉकरोचेस होते हैं, ये बात पता थी तुम्हें? कॉफी पाउडर्स में कॉकरोचेस होते हैं और ये अलाउड भी है भाई।
ਹਾਂਜੀ, ਨਾਨ ਵੈਜ ਹੋ ਗਈ ਕੌਫੀ, ਧਰਮ ਭ੍ਰਿਸ਼ਟ ਹੋ ਗਿਆ। ਕੱਲੀ ਕੌਫੀ ਨੂੰ ਦੋਸ਼ ਨਾ ਦਿਓ। ਸੁਣੋ ਹੁਣ ਕਿਹੜੇ ਕਿਹੜੇ ਅਨਾਜ 'ਚ ਆ, ਹਰ ਇੱਕ ਚੀਜ਼ 'ਚ ਕੀੜੇ ਮਕੌੜੇ ਅਲਾਊਡ ਨੇ। FDA ਦੀ ਲਿਸਟ ਨਾਲ ਹੀ ਮੈਂ ਪੋਸਟ ਵੀ ਕਰਦਾ, ਨਾਲ ਬੋਲ ਕੇ ਦੱਸਦਾ। ਚਾਕਲੇਟ ਐਂਡ ਕੋਕੋਆ ਪਾਊਡਰ ਜੋ ਆ, ਉਹਦੇ 'ਚ 60 ਇਨਸੈਕਟ ਫਰੈਗਮੈਂਟਸ 100 ਗ੍ਰਾਮ 'ਚ ਅਲਾਊਡ ਨੇ FDA ਦੇ ਅਨੁਸਾਰ। ਪੀਨਟ ਬਟਰ 'ਚ 30 ਕੀੜੇ ਮਕੌੜਿਆਂ ਦੇ ਫਰੈਗਮੈਂਟਸ, ਟੁਕੜੇ ਅਲਾਊਡ ਨੇ। ਕਣਕ ਦੇ ਆਟੇ 'ਚ 75 ਇਨਸੈਕਟਸ 50 ਗ੍ਰਾਮ ਦੇ ਵਿੱਚ ਅਲਾਊਡ ਨੇ। ਪਾਸਤਾ 'ਚ 225 ਗ੍ਰਾਮ 'ਚ 225 ਕੀੜੇ ਮਕੌੜਿਆਂ ਦੇ ਟੁਕੜੇ। ਟਮਾਟੋ ਪ੍ਰੋਡਕਟਸ ਦੇ ਵਿੱਚ 30 ਪਲੱਸ ਫਲਾਈ ਐਗਜ਼ ਔਰ ਕੁਝ ਹੋਰ ਅੰਸ਼ ਜੋ ਕੀੜੇ ਮਕੌੜਿਆਂ ਦੇ ਅਲਾਊਡ ਨੇ FDA ਦੁਆਰਾ ਕਿ ਇਹ ਰਹਿਣਗੇ, ਕੋਈ ਗੱਲ ਨਹੀਂ। ਮਿਰਚ ਮਸਾਲਿਆਂ ਦੇ ਵਿੱਚ ਤਾਂ ਕਹਿੰਦੇ ਜੀ 10 ਗ੍ਰਾਮ 'ਚ 300 ਤੋਂ ਉੱਪਰ ਅੰਸ਼ ਅਲਾਊਡ ਨੇ, ਤੁਸੀਂ ਰੱਖ ਸਕਦੇ ਨੇ। ਡਰਾਈ ਫਰੂਟ ਦੇ ਵਿੱਚ ਵੀ ਬਹੁਤ ਸਾਰੇ ਕੀੜੇ ਮਕੌੜੇ ਇਦਾਂ ਅਲਾਊਡ ਨੇ। ਕੌਫੀ 'ਚ ਤਾਂ ਤੁਸੀਂ ਦੇਖ ਲਿਆ 10% ਤੱਕ ਅਲਾਊਡ ਆ, ਟੀ ਦੇ ਵਿੱਚ ਵੀ ਐਸਾ ਹੀ ਹੈ। ਲਗਭਗ ਸਾਰੇ ਅਨਾਜ ਦੇ ਵਿੱਚ ਜਦੋਂ ਉਹਦੀ ਪ੍ਰੋਡਕਸ਼ਨ ਹੁੰਦੀ ਆ, ਉਹਨੂੰ ਸਟੋਰ ਕਰਦੇ ਆ, it is almost impossible ਕਿ ਉਹਨਾਂ ਤੋਂ ਕੀੜੇ ਮਕੌੜੇ ਦੇ ਉਹਦੇ ਅੰਸ਼ ਹਟਾਏ ਜਾਣ, ਕਿਉਂਕਿ ਉਹ ਪੈਦਾ ਹੋ ਜਾਂਦੇ ਉੱਥੇ। ਉਹਦੇ 'ਚ ਫਿਰ ਜਾਂ ਤਾਂ ਕੈਮੀਕਲ ਸਿੱਟੇ ਜਾਣਗੇ ਮਾਰਨ ਲਈ, ਫਿਰ ਵੀ ਡੈੱਡ ਬਾਡੀਜ਼ ਵਿੱਚ ਰਹਿਣਗੀਆਂ, ਜਾਂ ਫਿਰ ਹੈਂਡ ਪਿਕ ਕੱਲਾ ਕੱਲਾ ਬਹੁਤ ਮਹਿੰਗਾ ਹੋ ਜਾਂਦਾ। ਇਸੇ ਕਰਕੇ ਸਰਕਾਰਾਂ, ਸੰਸਥਾਵਾਂ ਅਲਾਉ ਕਰ ਦਿੰਦੀਆਂ ਨੇ। ਪਿੱਛੇ ਜਿਹੇ ਇੱਕ ਸਟੱਡੀ ਆਈ, ਕਹਿੰਦੇ ਜੀ ਵੀਟ ਦੇ ਵਿੱਚ ਥੋੜ੍ਹਾ ਜਿਹਾ ਮਾਮੂਲੀ ਜਿਹਾ B12 ਪਾਇਆ ਗਿਆ। B12 actually animal foods 'ਚ ਹੀ ਹੁੰਦਾ, ਕਿਸੇ ਪੌਦੇ 'ਚ ਨਹੀਂ ਹੁੰਦਾ। ਬਾਅਦ ਦੇ ਵਿੱਚ ਉਹ ਪਤਾ ਲੱਗਿਆ ਕਿ ਜਿੰਨਾ ਥੋੜ੍ਹਾ ਜਿਹਾ ਟਿੰਨੀ ਜਿਹਾ ਪਾਇਆ ਗਿਆ ਸੀ, ਉਹ ਜਿਹੜੀਆਂ ਸੁਸਰੀਆਂ ਮਰੀਆਂ ਸੀ, ਉਹਨਾਂ ਦੀ ਬਾਡੀਜ਼ 'ਚੋਂ ਸੀ। ਇਸ ਤਰ੍ਹਾਂ ਹਰ ਅਨਾਜ 'ਚ ਜੇ ਕੋਈ ਵੀ ਤੁਹਾਨੂੰ ਕਹੇ ਕਿ ਵੈਜੀਟੇਰੀਅਨ ਦੇ ਵਿੱਚ ਇੰਨਾ ਕੁ B12 ਹੈਗਾ, ਉਹ ਕੀੜੇ ਮਕੌੜਿਆਂ ਦੇ ਅੰਸ਼ਾਂ ਤੋਂ ਹੀ ਆ। ਵੈਸੇ ਪਲਾਂਟਸ B12 ਆਪਣੇ ਲਈ ਪੈਦਾ ਨਹੀਂ ਕਰਦੇ। ਹੁਣ ਗੱਲ ਇਹ ਆ ਕਿ ਇਹ ਤਾਂ ਸ਼ੁਰੂ ਤੋਂ ਹੀ ਆ, ਹੁਣ ਥੋੜ੍ਹਾ ਇੰਟਰਨੈਟ ਤੇ ਚਰਚਾ ਹੋ ਗਈ ਤਾਂ ਆਪਾਂ ਨੂੰ ਅੱਖੀਂ, ਕਹਿੰਦੇ ਹੁੰਦੇ ਆ ਵੀ ਵੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਲੇਕਿਨ ਮੈਂ ਤਾਂ ਬਹੁਤ ਸਮੇਂ ਤੋਂ ਕਹਿ ਰਿਹਾ, ਜੋ ਕਹਿੰਦੇ ਆ ਕਿ ਐਨੀਮਲ ਫੂਡਸ ਵਾਲੇ ਜ਼ੁਲਮ ਕਰਦੇ ਨੇ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਧਰਤੀ ਤੇ ਜਿਉਂਦਾ ਕੋਈ ਵੀ ਇਨਸਾਨ ਨਹੀਂ ਕਹਿ ਸਕਦਾ ਕਿ ਮੇਰੇ ਕਰਕੇ ਕੋਈ ਕੀੜਾ ਮਕੌੜਾ, ਜੀਵ ਜਾਨਵਰ ਨਹੀਂ ਮਰਦਾ। ਆਪਣੀ ਲਾਈਫ ਦੇ ਥਰੂ ਭੋਜਨ ਚ ਲਾ ਲਓ, ਦਵਾਈਆਂ ਚ ਲਾ ਲਓ, ਕੀੜੇ ਮਕੌੜੇ ਜਾਨਵਰ ਮਰਦੇ ਹੀ ਮਰਦੇ ਆ।